ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਸਿਰ ਬਾਣੀ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੁਖ ਦਵਾਰ। ਸੋ ਕਹੁ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਤੀਜਾ। ਰੋਵੈ ਪਿਰ ਵਿਛਨੀਆਂ, ਮੈਂ ਪਿਰ ਸੱਚੜਾ ਹੈ ਸਦਾ ਨਾਲ। ਰੋਵੈ ਪਿਰ ਵਿਛਨੀਆਂ, ਮੈਂ ਪਿਰ ਸੱਚੜਾ ਹੈ ਸਦਾ ਨਾਲ। ਜਿਨੇ ਚੱਲਣਾ ਸਹੀ ਜਾਣਿਆ, ਸਤਿਗੁਰ ਸੇਵੈ ਨਾਮ ਸਮਾਲਿ। ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲਿ। ਸਤਿਗੁਰ ਸੇਵ ਸੁਖ ਪਾਇ। ਸ਼ਬਦ ਕਾਲ ਮਾਰ ਸੱਚ ਉਰ ਤਾਰ, ਫਿਰ ਆਵਣ ਜਾਣ ਨ ਹੋਇਆ। ਸੱਚਾ ਸਾਹਿਬ ਸੱਚੀ ਨਾਈ, ਵੇਖੈ ਨਦਰ ਨਿਹਾਲ। ਰੋਵੈ ਪਿਰ ਵਿਛਨੀਆਂ, ਮੈਂ ਪਿਰ ਸਚੜਾ ਹੈ ਸਦਾ ਨਾਲਿ। ਪ੍ਰਭ ਮੇਰਾ ਸਾਹਿਬ ਸਭ ਤੋਂ ਉੱਚਾ ਹੈ, ਕਿਵ ਮਿਲਾਂ ਪ੍ਰੀਤਮ ਪਿਆਰੇ। ਸਤਿਗੁਰ ਮੇਲੀ ਤਾਂ ਸਹਿਜ ਮਿਲੀ, ਪਿਰ ਰਾਖਿਆ ਉਰ ਤਾਰੇ। ਸਦਾ ਉਰ ਤਾਰੇ ਨੇਹੋ ਨਾਲ ਪਿਆਰੇ, ਸਤਿਗੁਰ ਤੇ ਪਿਰ ਦਿਸੈ। ਮਾਇਆ ਮੋਹ ਕਾ ਕੱਚਾ ਚੋਲਾ, ਤਿਤ ਪੈਂਦੇ ਪਗ ਖਿਸੈ। ਪਿਰ ਰੰਗ ਰਾਤਾ ਸੋ ਸੱਚਾ ਚੋਲਾ, ਤਿਤ ਪੈਂਦੇ ਤਿਖਾ ਨਿਵਾਰੇ। ਮੇਰਾ ਪ੍ਰਭ ਮੇਰਾ ਸਾਹਿਬ ਸਭ ਤੋਂ ਉੱਚਾ, ਕਿਉ ਮਿਲਾ ਪ੍ਰੀਤਮ ਪਿਆਰੇ। ਮੈਂ ਪ੍ਰਭ ਸੱਚ ਪਛਾਣਿਆ, ਹੁਰ ਭੁੱਲੀ ਅਵਗੁਣ ਆਰੇ। ਮੈਂ ਸਦਾ ਰਵੈ ਪਿਰ ਆਪਣਾ, ਸਚੜਾ ਸ਼ਬਦ ਵਿਚਾਰੇ। ਸੱਚਾਏ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ, ਮਿਲ ਸਤਿਗੁਰ ਪ੍ਰੀਤਮ ਪਾਇਆ। ਅੰਤਰ ਰੰਗ ਰਾਤੀ ਸਹਿਜੇ ਮਾਤੀ, ਗਿਆ ਦੁਸ਼ਮਨ ਦੂਖ ਸਮਾਇਆ। ਆਪਣੇ ਗੁਰ ਕੋ ਤਨ ਮਨ ਦੀਜੈ ਤਾਂ ਮਨ ਪੀਜੈ, ਤ੍ਰਿਸ਼ਨਾ ਦੂਖ ਨਿਵਾਰੇ। ਮੈਂ ਪਿਰ ਸੱਚ ਪਛਾਣਿਆ, ਹੁਰ ਭੁੱਲੀ ਅਵਗੁਣ ਆਰੇ। ਸਚੜੇ ਆਪ ਜਗਤ ਉਪਾਇਆ, ਗੁਰ ਬਿਨ ਘੋਰ ਅੰਧਾਰੋ। ਆਪ ਮਿਲਾਈ ਆਪ ਮਿਲੈ, ਆਪੇ ਦੇ ਪਿਆਰ। ਆਪੇ ਦੇ ਪਿਆਰੋ ਸਹਿਜ ਵਪਾਰ, ਗੁਰਮੁਖ ਜਨਮ ਸਵਾਰੇ। ਤਨ ਜਗ ਮੈਂ ਆਇਆ ਆਪ ਗਵਾਇਆ, ਦਰ ਸਾਚੇ ਸਚਿਆਰ। ਗਿਆਨ ਰਤਨ ਘਟ ਚਾਨਣੋ, ਨਾਨਕ ਨਾਮ ਪਿਆਰੋ। ਸਚੜੇ ਆਪ ਜਗਤ ਉਪਾਇਆ, ਗੁਰ ਬਿਨ ਘੋਰ ਅੰਧਾਰ। ਗਿਆਨ ਰਤਨ ਘਟ ਚਾਨਣੋ, ਹੋਆ, ਨਾਨਕ ਨਾਮ ਪਿਆਰੋ। ਸਚੜੇ ਆਪ ਜਗਤ ਉਪਾਇਆ, ਗੁਰ ਬਿਨ ਘੋਰ ਅੰਧਾਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।